ਟਰੱਕ ਡਰਾਈਵਰਾਂ ਦੀ ਹੜਤਾਲ ਦੇ ਕਰਕੇ ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਚੱਕਾ ਜਾਮ ਹੋਇਆ, ਉਸ ਤੋਂ ਬਾਅਦ ਜਿਹੜਾ ਪੈਟਰੋਲ ਪੰਪਾਂ ਦੇ ਖਾਸਾ ਰਸ਼ ਦੇਖਣ ਨੂੰ ਮਿਲਿਆ, ਕਿਉਂਕਿ ਡੀਜ਼ਲ ਪੈਟਰੋਲ ਦੀ ਜਿਹੜੀ ਸਪਲਾਈ ਨਹੀਂ ਆ ਰਹੀ। ਤਸਵੀਰਾਂ ਇੱਧਰ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪੈਟਰੋਲ ਪੰਪਾਂ ਦੇ ਲਾਈਨਾਂ ਲੱਗੀਆਂ ਹੋਈਆਂ, ਰਸ਼ ਪਿਆ ਹੋਇਆ। ਇਹ ਹਾਲਾਂਕਿ ਇੱਥੇ ਆਪਸ ਦੇ ਵਿੱਚ ਝੜਪ ਵੀ ਹੋ ਰਹੀ ਹੈ, ਬਹਿਸਬਾਜ਼ੀ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪੈਟਰੋਲ ਪੰਪਾਂ ਤੇ ਜਿਹੜਾ ਅ, ਪੈਟਰੋਲ ਡੀਜ਼ਲ, ਕਿਉਂਕਿ ਡੀਜ਼ਲ ਤਾਂ ਆਊਟ ਆਫ ਸਟਾਕ ਹੋ ਗਿਆ ਹੈ, ਡੀਜ਼ਲ ਇੱਥੇ ਖਤਮ ਹੋ ਗਿਆ ਹੈ, ਪਰ ਪੈਟਰੋਲ ਜਿਹੜਾ ਹੈਗਾ ਹੈ, ਪਰ ਉਹ ਬੋਤਲਾਂ ਦੇ ਵਿੱਚ ਪਵਾਉਣ ਵਾਲਿਆਂ 'ਚ ਤੇ ਗੱਡੀਆਂ, ਆਪਣੇ ਮੋਟਰਸਾਈਕਲਾਂ, ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਦੇ ਵਿੱਚ ਪਵਾਉਣ ਦੇ ਲਈ ਵੀ ਜਿਹੜੇ ਜੱਦੋ ਜਹਿਦ ਕਰਨੀ ਪੈ ਰਹੀ ਹੈ। ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਜਿਹੜਾ ਸਪਲਾਈ ਕਰਨੀ ਪੈ ਰਹੀ ਹੈ। ਇਹ ਡੀਜ਼ਲ ਜਿਹੜੇ ਮਸ਼ੀਨ ਹੈ ਡੀਜ਼ਲ ਦੀ, ਉਹ ਦੇਖ ਸਕਦੇ ਹੋ ਤੁਸੀਂ ਬੰਦ ਹੋ ਚੁੱਕੀ ਹੈ, ਕਿਉਂਕਿ ਇੱਥੇ ਆਊਟ ਆਫ ਸਟਾਕ ਜਿਹੜਾ ਡੀਜ਼ਲ ਹੋ ਗਿਆ, ਡਰਾਈ ਹੋ ਗਿਆ ਹੁਣ ਇਹ ਅ, ਡੀਜ਼ਲ ਦਾ ਸਟਾਕ ਜਿਹੜਾ ਇੱਥੇ। ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਦੇ ਨਾਲ ਜਿਹੜਾ ਅ, ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ। ਅੱਧਾ ਅੱਧਾ, ਪੌਣਾ ਪੌਣਾ ਘੰਟਾ ਤੋਂ ਵੱਧ ਦਾ ਸਮਾਂ ਲੱਗ ਰਿਹਾ ਆਪਣੇ ਵਾਹਨਾਂ ਦੇ ਵਿੱਚ ਤੇਲ ਪਵਾਉਣ ਨੂੰ ਲੈ ਕੇ। ਜਿੱਥੇ ਡੀਜ਼ਲ ਦਾ ਸਟਾਕ ਖਤਮ ਹੋ ਗਿਆ, ਉੱਥੇ ਹੀ ਦੱਸਿਆ ਜਾ ਰਿਹਾ ਕਿ ਪੈਟਰੋਲ ਦਾ ਸਟਾਕ ਵੀ ਇੱਥੇ ਖਤਮ ਹੋਣ ਜਾ ਰਿਹਾ ਹੈ। ਕੁਛ ਹੀ ਦੇਰ ਦੇ ਵਿੱਚ ਜਿਹੜਾ ਪੈਟਰੋਲ ਦਾ ਸਟਾਕ ਵੀ ਖਤਮ ਹੋਊਗਾ, ਕਿਉਂਕਿ ਬੈਰੀਕੇਟਿੰਗ ਪੰਪ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਐਮਰਜੈਂਸੀ ਦੇ ਤੌਰ ਤੇ ਜਿਹੜੇ ਅਹ, ਵਾਹਨ ਹੈ, ਜਿੱਦਾਂ ਐਂਬੂਲੈਂਸ ਕਹੀਏ ਜਾਂ ਹੋਰ ਕੋਈ ਜ਼ਰੂਰੀ ਅਹ, ਸੇਵਾਵਾਂ ਵਾਲੀਆਂ ਗੱਡੀਆਂ ਹੋਊਗੀਆਂ, ਉਹਨਾਂ ਦੇ ਲਈ ਜ਼ਰੂਰ ਸਟਾਕ ਜਿਹੜਾ ਰੱਖਣਾ ਪਵੇਗਾ, ਤਾਂ ਕਿ ਐਂਬੂਲੈਂਸ ਨੂੰ ਅ, ਜੇ ਲੋੜ ਪੈਂਦੀ ਹੈ ਤਾਂ ਉਹਦੇ ਲਈ ਇਹ ਪੈਟਰੋਲ ਜਿਹੜਾ ਮੁਹੱਈਆ ਕਰਾਇਆ ਜਾ ਸਕੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਆਪਣੀ ਵਾਰੀ ਦੇ ਲਈ ਲੋਕ ਇੱਥੇ ਇੰਤਜ਼ਾਰ ਕਰ ਰਹੇ ਆ, ਚਾਹੇ ਉਹ ਗੱਡੀਆਂ ਦੇ ਵਿੱਚ ਹੋਵੇ ਜਾਂ ਦੋ ਪਹੀਆ ਵਾਹਨ ਦੇ ਵਿੱਚ ਹੋਵੇ। ਪਿਛਲੇ ਪਾਸੇ ਤੁਸੀਂ ਉਹ ਤਸਵੀਰਾਂ ਦੇਖ ਸਕਦੇ ਜਿਹੜੇ ਬੋਤਲਾਂ ਦੇ ਵਿੱਚ ਤੇਲ ਪਵਾਉਣ ਨੂੰ ਲੈ ਕੇ ਵੀ ਹੋੜ ਮਚੀ ਹੋਈ ਹੈ। ਇੱਕ ਪੈਨਿਕ ਜਿਹਾ ਬਣਿਆ ਹੋਇਆ, ਡਰ ਦਾ ਮਾਹੌਲ ਜਿਹਾ ਬਣਿਆ ਹੋਇਆ ਕਿ ਪਤਾ ਨਹੀਂ ਕਿੰਨੇ ਦੇਰ ਤੱਕ ਇਹ ਸਟ੍ਰਾਈਕ ਰਹੇਗੀ ਤੇ ਮੁੜ ਕੇ ਤੇਲ ਮਿਲਣਾ ਕਿ ਨਹੀਂ ਮਿਲਣਾ। ਚਾਰ ਦਿਨਾਂ ਤੋਂ, ਕਿਉਂਕਿ ਸ਼ਨੀਵਾਰ ਦੀ ਇਸ ਪੰਪ ਦੇ ਉੱਪਰ ਦੱਸਿਆ ਜਾ ਰਿਹਾ ਸਪਲਾਈ ਆਈ ਹੈ, ਉਸ ਤੋਂ ਬਾਅਦ ਕੋਈ ਸਪਲਾਈ ਨਹੀਂ ਆ ਰਹੀ ਹੈਗੀ। ਜਿਹੜਾ ਸਟਾਕ ਸੀਗਾ ਉਹ ਵੀ ਅੱਜ ਖਤਮ ਹੋ ਰਿਹਾ ਹੈ। ਸਟਾ- ਅ, ਡੀਜ਼ਲ ਦਾ ਜਿਹੜਾ ਸਟਾਕ ਜਿਹੜਾ ਖਤਮ ਹੋ ਚੁੱਕਾ ਤੇ ਪੈਟਰੋਲ ਦਾ ਸਟਾਕ ਵੀ ਜਿਹੜਾ ਖਤਮ ਹੋ ਰਿਹਾ। ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤਾਂ ਕਿ ਗੱਡੀਆਂ ਜਾਂ ਜਿਹੜੇ ਦੂਜੇ ਵਾਹਨ ਹੈ ਹੁਣ ਨਾ ਆਉਣ, ਕਿਉਂਕਿ ਪੈਟਰੋਲ ਦਾ ਸਟਾਕ ਵੀ ਜਿਹੜਾ ਇਹਦੇ ਖਤਮ ਹੋਣ ਜਾ ਰਿਹਾ ਹੈ। ਡੀਜ਼ਲ ਦਾ ਸਟਾਕ ਖਤਮ ਹੋ ਗਿਆ, ਡੀਜ਼ਲ ਡਰਾਈ ਹੋ ਗਿਆ, ਇਹ ਪੰਪ ਵੀ ਡਰਾਈ ਹੋਣ ਜਾ ਰਿਹਾ। ਜਿਵੇਂ ਦੱਸਿਆ ਗਿਆ ਸੀਗਾ ਕਿ ਢਾਈ ਸੌ ਦੇ ਕਰੀਬ ਜਿਹੜਾ ਪੈਟਰੋਲ ਪੰਪ ਡਰਾਈ ਹੋ ਚੁੱਕਾ ਹੈ। ਉਧਰ ਦੂਸਰੀ ਸਾਈਡ ਵੀ ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਦੇ ਨਾਲ ਅ, ਜਿਹੜਾ ਪਾਵਰ ਪੈਟਰੋਲ ਪੰਪ, ਜਿਹੜਾ ਪੈਟਰੋਲ ਹੈਗਾ, ਉਹਦੇ ਲਈ ਵੀ ਹੁਣ ਜਦੋਜਹਿਦ ਕਰਨੀ ਪੈ ਰਹੀ, ਕਿਉਂਕਿ ਉਹ ਤੇਲ ਜਿਹੜਾ ਘੱਟ ਹੀ ਲੋਕ ਪਵਾਉਂਦੇ ਆ, ਪਰ ਅੱਜ ਦੇ ਜਿਹੜਾ ਇੱਕ ਸੌ ਚਾਰ ਰੁਪਏ ਲੀਟਰ ਤੇਲ ਹੋਣ ਦੇ ਬਾਵਜੂਦ ਵੀ ਲੋਕ ਉਹ ਤੇਲ ਪਵਾਉਣ ਲਈ ਮਜਬੂਰ ਹੈ, ਕਿਉਂਕਿ ਹੜਤਾਲ ਦੇ ਕਰਕੇ ਜਿਹੜੇ ਪੈਟਰੋਲ ਡੀਜ਼ਲ ਦੀ ਸਪਲਾਈ ਨਹੀਂ ਆ ਰਹੀ। ਉਸ ਦੇ ਇਲਾਵਾ ਗੈਸ ਸਿਲੰਡਰਾਂ ਦੇ ਵੀ ਜਿਵੇਂ ਦੱਸਿਆ ਜਾ ਰਿਹਾ ਕਿ ਗੈਸ ਸਿਲੰਡਰ ਲੈਣ ਦੇ ਲਈ ਵੀ ਹੁਣ ਰਸ਼ ਪਿਆ ਹੋਇਆ ਹੈ, ਹੱਥ ਵੱਜਣ ਲੱਗ ਪਏ ਆ ਪੰਪ ਦੇ ਕਰਿੰਦਿਆਂ ਵੱਲੋਂ ਕਿ ਪੈਟਰੋਲ ਵੀ ਹੁਣ ਆਊਟ ਆਫ ਸਟਾਕ ਹੋ ਰਿਹਾ ਹੈ। ਲੋਕ ਕਾਫੀ ਦੇਰ ਤੋਂ ਇੱਥੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ, ਪਰ ਜਿਹੜਾ ਲੱਗ ਰਿਹਾ ਹੂੰ
ਪਤਾ ਕੋਈ ਕੈਸ਼ ਹੈਗਾ ਤੁਹਾਡੇ ਕੋਲ? ਮੈਂ ਸਕੈਨ ਕਰ ਦਿੰਦਾ ਤੁਹਾਨੂੰ ਦੋ ਹਜ਼ਾਰ ਰੁਪਈਆ।
ਲਓ ਕੁਛ ਕਿਹਾ ਜਾ ਰਿਹਾ ਹੁਣ ਸਕੈਨਰ ਵੀ ਕੰਮ ਨਹੀਂ ਕਰ ਰਹੇ, ਆਊਟ ਆਫ ਸਟਾਕ ਜਿਹੜਾ ਜਾਂ ਸਰਵਰ ਡਾਊਨ ਹੋ ਰਿਹਾ।
ਪੱਚੀ ਸੌ ਦੇ ਦਿਓ ਜੀ, ਪੱਚੀ ਸੌ। ਹਾਂ।
ਤੁਸੀਂ ਦੇਖ ਸਕਦੇ ਜਿਹੜਾ ਇੱਥੇ ਤਸਵੀਰਾਂ ਦੇ ਵਿੱਚ ਲੋਕ ਆਪਣਾ ਵਾਰੀ ਦਾ ਇੰਤਜ਼ਾਰ ਕਰਦੇ ਸੀ, ਪਰ ਹੁਣ ਇਹਨਾਂ ਨੂੰ ਨਿਰਾਸ਼ ਹੋ ਕੇ ਮੁੜਨਾ ਪਊਗਾ ਕਿਉਂਕਿ ਇੱਥੇ ਸਟਾਕ ਖਤਮ ਹੋ ਗਿਆ ਹੈ। ਅੰਦਰੋਂ ਮਸ਼ੀਨ ਨੇ ਦੱਸ ਦਿੱਤਾ ਕਿ ਹੁਣ ਵਿੱਚ ਸਟਾਕ ਨਹੀਂ ਹੈਗਾ। ਜਿਹਨਾਂ ਦੇ ਲੋਕਾਂ ਦੀ ਵਾਰੀ ਅੱਧਾ ਅੱਧਾ ਪੌਣਾ ਪੌਣਾ ਘੰਟਾ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਮਸ਼ੀਨ ਦੇ ਕੋਲ ਆਈ ਹੈ, ਤੇ ਪਰ ਵਾਰੀ ਆਉਣ ਤੋਂ ਬਾਅਦ ਉਹ ਦੇਖ ਸਕਦੇ ਤਸਵੀਰਾਂ ਦੇ ਵਿੱਚ ਹੁਣ ਜਿਹੜਾ ਸਟਿੱਕਰ ਲਗਾਇਆ ਜਾ ਰਿਹਾ ਹੈ, ਨੋ ਸਟਾਕ ਦੇ ਜਿਹੜੇ ਸਟਿੱਕਰ ਲਗਾ ਦਿੱਤੇ ਗਏ ਆ, ਤੇ ਹੁਣ ਇੱਥੋਂ ਜਿਹੜਾ ਲੋਕਾਂ ਨੂੰ ਆਪਣੀ ਵਾਰੀ ਦੇ ਇੰਤਜ਼ਾਰ ਤੋਂ ਬਾਅਦ ਵਾਪਸ ਰੰਗ ਪਰਤਣਾ ਪੈ ਰਿਹਾ, ਕਿਉਂਕਿ ਇੱਥੇ ਆਊਟ ਆਫ ਸਟਾਕ ਜਿਹੜਾ ਪੈਟਰੋਲ ਡੀਜ਼ਲ ਹੋ ਗਿਆ। ਹੋੜ ਲੱਗੀ ਹੋਈ ਸੀ, ਸਵੇਰ ਦੇ ਲੋਕ ਆਪਣੇ ਵਾਰੀ ਦਾ ਇੰਤਜ਼ਾਰ ਕਰ ਰਹੇ ਸੀਗੇ, ਪਰ ਹੁਣ ਆਊਟ ਆਫ ਸਟਾਕ ਜਿਹੜਾ ਡਰਾਈ ਹੋ ਚੁੱਕਾ ਹੈ ਗੁਰਾਇਆ ਦਾ ਇਹ ਕਰਮ ਪੈਟਰੋਲ ਪੰਪ ਜਿਹੜਾ ਹੈਗਾ। ਗੱਲਬਾਤ ਵੀ ਕਰਾ ਲੈਂਦੇ ਆ ਕੁਝ ਲੋਕਾਂ ਨਾਲ, ਇੱਥੇ ਗੱਲਬਾਤ ਕਰਦੇ ਆ। ਪਹਿਲਾਂ ਤਾਂ ਪੰਪ ਵਾਲਿਆਂ ਨਾਲ ਹੀ ਗੱਲ ਕਰ ਲੈਂਦੇ ਆ ਕਿ ਸਟਾਕ ਹੈਗਾ ਨਹੀਂ ਹੈਗਾ। ਲੋਕ ਕਿਉਂਕਿ ਇੱਥੇ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਕਿ ਲੋਕ ਹੁਣ ਇੱਥੇ ਵਾਪਸ ਚਲੇ ਜਾਣ। ਡਰਾਈ ਹੋ ਗਿਆ ਆਪਣਾ, ਹਾਂ, ਸਟਾਕ ਖਤਮ ਹੋ ਗਿਆ ਹੁਣ ਪੂਰਾ, ਹੁਣ ਆਸ ਕੋਈ ਹੈਗੀ ਹੈ ਗੱਡੀ ਆਉਣ ਦੀ?
ਡਰਾਈ ਹੋ ਗਿਆ ਜੀ। ਖਤਮ ਹੋ ਗਿਆ, ਖਤਮ ਹੋ ਗਿਆ, ਖਤਮ। ਕੋਈ ਆਸ ਨਹੀਂ ਹੈ ਜੀ।
ਹਲੇ ਕੋਈ ਆਸ ਨਹੀਂ।
ਨਹੀਂ ਨਹੀਂ।
ਚਲੋ ਆਓ ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇੱਥੇ ਆਪਣੀ ਵਾਰੀ ਦਾ ਇੰਤਜ਼ਾਰ ਜਿਹੜੇ ਕਰ ਰਹੇ ਸੀ ਗੱਡੀਆਂ ਦੇ ਵਿੱਚ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਕੇਸ਼ ਜੀ, ਅਸੀਂ ਦੇਖਿਆ ਤੁਸੀਂ ਵਾਰੀ ਦਾ ਇੰਤਜ਼ਾਰ ਆਪਣਾ ਕਰ ਰਹੇ ਸੀ, ਪਰ ਹੁਣ ਜਦੋਂ ਤੱਕ ਤੁਹਾਡੀ ਵਾਰੀ ਆਉਣ ਦੀ ਆਸ ਉਮੀਦ ਸੀਗੀ, ਅੱਜ ਹੁਣ ਜਿਹੜਾ ਪੈਟਰੋਲ ਪੰਪ ਦੇ ਵਿੱਚ ਸਟਾਕ ਜਿਹੜਾ ਖਤਮ ਹੋ ਗਿਆ, ਡਰਾਈ ਹੋ ਚੁੱਕਾ।
ਮੈਂ ਸਮਝਦਾ ਇਹ ਸਰਕਾਰਾਂ ਦੀ ਨਾਕਾਮੀ ਹੈ ਬਿਲਕੁਲ, ਔਰ ਕਿਸੇ ਵੀ ਕਿਸੇ ਵੀ ਸਟੇਜ 'ਤੇ ਜਿਹੜੀ ਸਰਕਾਰ ਮੈਂ ਸਮਝਦਾ ਫੇਲ ਹੋ ਗਈ ਹੈ। ਕੋਈ ਵੀ ਡਿਪਾਰਟਮੈਂਟ ਲੈ ਲਓ, ਕੋਈ ਮਹਿਕਮਾ ਲੈ ਲਓ, ਕਿਸੇ ਕਿਸਮ ਦੀ ਕੋਈ ਗੱਲ ਕਰ ਲਓ, ਸਾਰੇ ਪਾਸੇ ਹਫੜਾ ਦਫੜੀ ਮਲੀ ਮਚੀ ਪਈ ਹੈ। ਜੇ ਤੁਸੀਂ ਕਿਸੇ ਸਰਕਾਰੀ ਮਹਿਕਮੇ 'ਚ ਚਲ ਜਾਓ, ਕੋਈ ਰਿਸ਼ਵਤ ਤੋਂ ਬਗੈਰ ਕੰਮ ਨਹੀਂ ਕਰਦਾ। ਇਹ ਸਰਕਾਰ ਕਹਿੰਦੀ ਅਸੀਂ ਬਦਲਾਅ ਲਿਆਂਦਾ, ਆਹ ਬਦਲਾਅ ਲਿਆਂਦਾ ਵੀ ਜੇ ਕਿਸੇ ਨੇ ਜ਼ਰੂਰੀ ਕੰਮ ਕਿਸੇ ਆਪਣੇ ਪੇਸ਼ੈਂਟ ਨੂੰ ਵੀ ਲੈ ਕੇ ਹਸਪਤਾਲ ਜਾਣਾ ਹੋਵੇ ਤਾਂ ਅਗਲੇ ਦੀ ਗੱਡੀ 'ਚ ਤੇਲ ਨਹੀਂ ਹੁੰਦਾ। ਔਰ ਸਵੇਰ ਦੇ ਲੋਕ ਇੱਥੇ ਲਾਈਨਾਂ ਦੇ ਵਿੱਚ ਲੱਗੇ ਹੋਏ ਆ, ਔਰ ਜਦੋਂ ਕਿਸੇ ਦੀ ਹੁਣ ਵਾਰੀ ਆਉਣ ਲੱਗੀ ਆ ਤਾਂ ਬਿਲਕੁਲ ਜਿਹੜੇ ਹੈਗੇ ਪੰਪ ਡਰਾਈ ਹੋ ਗਿਆ, ਡਰਾਈ ਹੋ ਗਿਆ। ਤਾਂ ਮੈਂ ਤਾਂ ਇਹੀ ਚਾਹੁੰਦਾ ਹੈਗਾ, ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੀ ਇਹਨਾਂ ਦੀ ਸਟ੍ਰਾਈਕ ਹੋਈ ਹੈ, ਟਰੱਕਾਂ ਵਾਲਿਆਂ ਦੀ ਸਟ੍ਰਾਈਕ ਹੈ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਆ ਉਹਨਾਂ 'ਤੇ ਪੂਰਾ ਧਿਆਨ ਕਰਕੇ ਆ ਜਿਹੜੀ ਉਹਨਾਂ ਦੀਆਂ ਮੰਗਾਂ ਮੰਨ ਕੇ, ਉਹਨਾਂ ਦਾ ਪੂਰਾ ਧਿਆਨ ਕਰਕੇ ਇਹ ਜਿਹੜੀ ਸਮੱਸਿਆ ਉਹਨੂੰ ਉਹਨੂੰ ਹੱਲ ਕੀਤਾ ਜਾਵੇ, ਤਾਂ ਜੋ ਜਿਹੜੇ ਲੋਕ ਜਿਹੜੇ ਹੈਗੇ ਆ ਇਹਦੀ ਸਮੱਸਿਆ ਦੇ ਨਾਲ ਜਿਹੜੇ ਜੂਝ ਰਹੇ ਆ, ਜ਼ਰੂਰੀ ਕੰਮਾਂ ਤੋਂ ਜਾਣ ਤੋਂ ਰੁਕੇ ਹੋਏ ਆ, ਉਹਨਾਂ ਨੂੰ ਇਸ ਕੰਮ ਤੋਂ ਨਿਜਾਤ ਮਿਲ ਸਕੇ।
ਕਿਉਂਕਿ ਜਿਹੜਾ ਰਕੇਸ਼ ਜੀ, ਹਿੱਟ ਐਂਡ ਰਨ ਦਾ ਜਿਹੜਾ ਕੇਂਦਰ ਨੇ ਕਾਨੂੰਨ ਪਾਸ ਕੀਤਾ ਹੈਗਾ ਹੈ, ਉਸ ਨੂੰ ਲੈ ਕੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਵਿਰੋਧ ਕੀਤਾ ਜਾ ਰਿਹਾ ਉਹਨਾਂ ਵੱਲੋਂ ਕਿ ਇਹ ਨਹੀਂ ਹੋਣਾ ਚਾਹੀਦਾ। ਤੁਹਾਨੂੰ ਲੱਗਦਾ ਨਹੀਂ ਹਿੱਟ ਐਂਡ ਰਨ ਜਿਹੜੇ ਲੋਕ ਆਪਣੀ ਕੀਮਤੀ ਜਾਨਾਂ ਵੀ ਗਵਾਉਂਦੇ ਆ, ਸਰਕਾਰ ਦਾ ਉਹ ਫੈਸਲਾ ਵੀ ਕਿਤੇ ਨਾ ਕਿਤੇ ਸਹੀ ਹੈ?
ਫੈਸਲੇ ਗਲਤ ਜਾਂ ਸਹੀ, ਦੇਖੋ ਸਰਕਾਰਾਂ ਨੇ ਕਾਨੂੰਨ ਬਣਾਉਣੇ ਹੁੰਦੇ ਆ, ਲੇਕਿਨ ਇੱਦਾਂ ਹੁੰਦੀ ਹੈ ਜਦੋਂ ਆਪਾਂ ਕੋਈ ਵੀ ਐਸੋਸੀਏਸ਼ਨ ਹੁੰਦੀ ਹੈ, ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਚੀਜ਼ਾਂ ਦਾ ਜਿਹੜਾ ਮਸਲਾ ਜਿਹੜਾ ਹੈਗਾ ਉਹਨਾਂ ਦਾ ਹੱਲ ਕੱਢਿਆ ਜਾ ਸਕਦਾ ਆ। ਲੇਕਿਨ ਜੇ ਸਰਕਾਰਾਂ ਐਸੋਸੀਏਸ਼ਨਾਂ ਨੂੰ ਕੋਈ ਕਾਨੂੰਨ ਬਣਾਉਣ ਵੇਲੇ ਕੋਈ ਨੁਮਾਇੰਦਗੀ ਨਹੀਂ ਦਿੰਦੀਆਂ ਜਾਂ ਉਹਨਾਂ ਦੀਆਂ ਲੋੜਾਂ ਵੱਲ ਧਿਆਨ ਨਹੀਂ ਦਿੰਦੀਆਂ, ਤਾਂ ਆਉਣ ਵਾਲੇ ਸਮੇਂ ਵਿੱਚ ਫਿਰ ਇਹ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ ਇੱਦਾਂ ਦੀਆਂ ਵਾਪਰਦੀਆਂ ਰਹਿਣੀਆਂ। ਸੋ ਸਰਕਾਰ ਨੂੰ ਇਹੀ ਬੇਨਤੀ ਆ ਵੀ ਜਦ ਵੀ ਕੋਈ ਕਾਨੂੰਨ ਬਣਾਉਣਾ ਆ, ਸੰਬੰਧਿਤ ਜਿਹੜੇ ਮਹਿਕਮੇ, ਸੰਬੰਧਿਤ ਐਸੋਸੀਏਸ਼ਨਾਂ ਨੂੰ ਵਿੱਚ ਬਿਠਾਲ ਕੇ ਉਹ ਜਿਹੜੇ ਕਾਨੂੰਨ ਬਣਾਉਣੇ ਚਾਹੀਦੇ ਆ, ਨਾ ਕਿ ਆਪਣੀ ਮਨਮਰਜ਼ੀ ਕਰਕੇ ਮਤਲਬ ਇਹ ਜਿਹੜੇ ਕਾਨੂੰਨ ਥੋਪਣੇ ਚਾਹੀਦੇ ਆ।
ਹੂੰ ਧੰਨਵਾਦ ਜੀ। ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਲੋਕ ਆਪਣੇ ਵਾਰੀ ਦਾ ਇੰਤਜ਼ਾਰ ਕਰ ਰਹੇ ਸੀਗੇ, ਹੁਣ ਉੱਥੇ ਪੰਪ ਵਾਲਿਆਂ ਵੱਲੋਂ ਸਟਿੱਕਰ ਲਗਾ ਦਿੱਤੇ ਗਏ ਆ ਨੋ ਡੀਜ਼ਲ। ਦੇਖ ਸਕਦੇ ਬੈਰੀਕੇਡ ਦੇ ਉੱਪਰ ਲਗਾ ਦਿੱਤਾ ਨੋ ਡੀਜ਼ਲ ਤੇ ਇਧਰਲੇ ਪਾਸੇ ਹੁਣ ਲਗਾ ਦਿੱਤਾ ਨੋ ਪੈਟਰੋਲ, ਕਿਉਂਕਿ ਸਟਾਕ ਆਊਟ ਆਫ ਸਟਾਕ ਜਿਹੜਾ ਇਹ ਵੀ ਪੰਪ ਹੋ ਗਿਆ, ਇੱਥੇ ਡਰਾਈ ਹੋ ਗਿਆ ਗੁਰਾਏ ਦਾ ਇਹ ਪੈਟਰੋਲ ਪੰਪ ਜਿਹੜਾ ਹੈ, ਕਿਉਂਕਿ ਇੱਥੇ ਪਹਿਲਾਂ ਮਾਰੋ ਮਾਰ ਲੱਗੀ ਹੋਈ ਸੀ, ਲੰਬੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਸੀਗੇ, ਕਈ ਕਈ ਘੰਟੇ ਆਪਣਾ ਇੰਤਜ਼ਾਰ ਕਰ ਰਹੇ ਸੀ। ਜਦੋਂ ਤੱਕ ਉਹਨਾਂ ਦੀ ਵਾਰੀ ਆਈ ਹੈ ਉਦੋਂ ਤੱਕ ਜਿਹੜਾ ਆਊਟ ਆਫ ਸਟਾਕ ਜਿਹੜਾ ਪੈਟਰੋਲ ਤੇ ਡੀਜ਼ਲ ਹੋ ਗਿਆ, ਜਿਸ ਤੋਂ ਬਾਅਦ ਹੁਣ ਲੋਕ ਇੱਥੋਂ ਬਰੰਗ ਵਾਪਸ ਮੁੜ ਮੁੜ ਰਹੇ ਆ। ਇੱਧਰ ਹੋਰ ਵੀ ਸਾਡੇ ਨਾਲ, ਤੁਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀ ਇੱਥੇ,
ਕੀ ਕਰੀਏ ਭਾਈ, ਅੱਧਾ ਘੰਟਾ ਹੋ ਗਿਆ ਖੜਿਆਂ ਨੂੰ, ਬਹੁਤ ਖੱਜਲ।
ਤੇ ਜਦੋਂ ਵਾਰੀ ਆਈ ਹੈ ਪੈ ਗਏ?
ਵਾਰੀ ਆਈ ਤਾਂ ਕਹਿੰਦੇ ਤੇਲ ਖਤਮ ਹੋ ਗਿਆ।
ਹੂੰ
ਬੜੇ ਖੱਜਲ ਹੋਏ ਪਏ ਆ ਇਹ ਤਾਂ। ਦੋ ਤਿੰਨਾਂ ਪੰਪਾਂ ਤੇ ਪਹਿਲਾਂ ਵੀ ਜਾ ਕੇ ਆਇਆ, ਬੜਾ ਖੱਜਲ ਪੁਆਇੰਟ ਹੈ ਇਹ ਤਾਂ।
ਪਿੱਛੇ ਵੀ ਰਸ਼ ਇਦਾਂ ਹੀ ਹੈ।
ਇਹ ਹਾਂ, ਪੂਰਾ ਪੂਰਾ ਆਹੀ ਰਸ਼ ਹੈ ਇੱਥੇ, ਫੇਰ ਥੋੜਾ ਘੱਟ ਹੈ, ਬਾਕੀ ਸਾਰੇ ਪੰਪਾਂ ਤੇ ਇਦੋਂ ਵੀ ਜ਼ਿਆਦਾ।
ਅੱਛਾ, ਇਹ ਕਿਉਂ ਇਦਾਂ ਕਿਉਂ ਲੱਗਦਾ ਹੈਗਾ ਪਬਲਿਕ ਨੂੰ ਕਿ ਅਸੀਂ ਹੁਣ ਸਟਾਕ ਆਪਣਾ ਟੈਂਕੀਆਂ ਫੁੱਲ ਕਰਾ ਲਈਏ? ਕੀ ਲੱਗਦਾ ਨਹੀਂ ਸਰਕਾਰਾਂ ਇਹ ਮਸਲਾ ਹੱਲ ਕਰਨ ਦੇ ਲਈ ਸੰਜੀਦਗੀ ਦਿਖਾਊਗੀਆਂ ਕਿ ਲੋਕਾਂ ਨੂੰ ਸਮੱਸਿਆ ਨਾ ਆਵੇ, ਕਿ ਅਸੀਂ ਇਹ ਸਮੱਸਿਆ ਹੱਲ ਕਰਾਈਏ ਲੋਕਾਂ ਦੀਆਂ?
ਦੇਖੋ ਜੀ, ਮੇਨ ਗੱਲ ਇਹ ਹੈ ਕਿ ਹੁਣ ਇਹ ਜਿਹੜਾ ਸੰਘਰਸ਼ ਹੈ, ਪਤਾ ਨਹੀਂ ਕਿੰਨੇ ਕੁ ਚਿਰ ਦਾ ਚੱਲਣਾ, ਕਿੰਨਾ ਕੁ ਟਾਈਮ ਇਹਨੂੰ ਇਹ ਹਜੇ ਕਿੰਨੇ ਕੁ ਲੰਬੇ ਸਮੇਂ ਲਈ ਉਹਨਾਂ ਨੇ ਆਪਣਾ ਇਹਨੂੰ ਸਟਾਪ ਕਰਨਾ ਹਜੇ ਰੋਡ ਨੂੰ ਨਾ ਜਾਮ ਕਰਨਗੇ।
ਹੂੰ ਹੂੰ
ਹੁਣ ਇਸੇ ਕਰਕੇ ਪਬਲਿਕ ਥੋੜੀ ਅਵੇਅਰ ਹੈ। ਹੁਣ ਗੱਡੀ ਦੇ ਵਿੱਚ ਤੇਲ ਤਾਂ ਦੇਖੋ ਸਾਰਿਆਂ ਦੇ ਤਕਰੀਬਨ ਉਨਾ ਹੀ ਹੁੰਦਾ ਰੈਗੂਲਰ ਹੀ, ਆਪਾਂ ਜਿੰਨਾ ਕੁ ਵੀ ਪਵਾਈਦਾ ਹੁੰਦਾ ਨਾ।
ਸੂਈ ਜ਼ਰੂਰ ਲਗਾ ਦਿੱਤੀ ਜਾਵੇ, ਕਿਉਂਕਿ ਇਹਨਾਂ ਦੇ ਸੂਈ ਵੀ ਬਿਲਕੁਲ ਥੱਲੇ ਲੱਗੀ ਹੋਈ ਹੈਗੀ ਆ ਡੀਜ਼ਲ ਦੀ, ਤੇ ਉਹ ਪਵਾਉਣ ਆਏ ਆ ਡੀਜ਼ਲ ਦੇ ਇੱਥੇ। ਕਹਿੰਦੇ ਅੱਧਾ ਘੰਟਾ ਆਪਣੇ ਪੌਣਾ ਘੰਟਾ ਵਾਰੀ ਦਾ ਇੰਤਜ਼ਾਰ ਕਰ ਰਹੇ ਸੀ, ਜਦੋਂ ਤੱਕ ਉਹਨਾਂ ਦੀ ਵਾਰੀ ਆ ਰਹੀ ਸੀਗੀ ਤੇ ਉਦੋਂ ਤੱਕ ਸਟਾਕ ਜਿਹੜਾ ਆਊਟ ਆਫ ਜਿਹੜਾ ਕਹਿ ਦਈਏ ਆਊਟ ਆਫ ਸਟਾਕ ਹੋ ਗਿਆ ਹੈ, ਤੇ ਨਾ ਡੀਜ਼ਲ ਤੇ ਨਾ ਪੈਟਰੋਲ ਹੁਣ ਹੈਗਾ ਹੈ। ਇਹ ਬਾਬਾ ਜੀ ਵੀ ਹੁਣ ਇੱਥੇ ਜ਼ਰੂਰ ਆਪਣੀ ਗੱਡੀ ਲਗਾ ਰਹੇ ਆ ਮਸ਼ੀਨ ਦੇ ਅੱਗੇ, ਪਰ ਡੀਜ਼ਲ ਪੈਟਰੋਲ ਖਤਮ ਹੋ ਗਿਆ ਹੁਣ।
ਹੋ ਗਿਆ, ਕੁਛ ਵੀ ਨਹੀਂ ਹੋਇਆ। ਇੱਥੇ ਲਾ ਦੇਣੀ ਅਸੀਂ ਚਾਬੀ ਫੜਾ ਦੇਣੀ ਉਹਨਾਂ ਨੂੰ।
ਹਾਂ, ਲਓ ਜੀ, ਬਾਬਾ ਜੀ ਕਹਿੰਦੇ ਅਸੀਂ ਚਾਬੀ ਇੱਥੇ ਉਡਾ ਦੇਣੀ ਹੈ। ਤੁਸੀਂ ਵੀ ਇੱਥੇ ਕਿੰਨੀ ਦੇਰ ਦੇ ਖੜੇ ਸੀ?
ਮੈਂ ਸਵੇਰ ਦੇ ਖੜੇ ਲਾਈਨ 'ਚ ਲੱਗੇ।
ਅੱਛਾ, ਮਿਲਿਆ ਨਹੀਂ ਫਿਰ ਪੈਟਰੋਲ?
ਨਹੀਂ ਮਿਲਿਆ ਨਹੀਂ ਹਜੇ ਤਾਂ, ਇਹਦਾ ਮਿਲਿਆ ਨਹੀਂ, ਕਹਿੰਦੇ ਬੰਦ ਹੋ ਗਿਆ।
ਹਾਂ, ਹੁਣ ਕਹਿੰਦੇ ਇਹ ਤੇਲ ਮੁੱਕ ਗਿਆ, ਹੁਣ ਤੁਸੀਂ ਗੱਡੀ ਇੱਥੇ ਮੂਹਰੇ ਲਾਤੀ।
ਅਸੀਂ ਗੱਡੀ ਲਾਤੀ, ਗੱਡੀ ਹੁਣ ਇੱਥੇ ਖੜੀ ਕਰ ਜਾਣੀ ਅਸੀਂ, ਇੱਥੇ ਗੱਡੀ ਖੜੀ ਪੰਪ ਤੇ।
ਹਾਂ, ਆਪੇ ਰਾਖੀ ਕਰੂਗੇ ਹੁਣ।
ਰੋਜ਼ ਅਸੀਂ ਤਾਂ ਰੋਜ਼ ਵਾਲੇ ਆਪੇ ਰਾਖੀ ਕਰਨਗੇ, ਹੁਣ ਗੱਡੀ ਸਾਹਮਣੇ ਚਾਬੀ ਦੇ ਜਾਣੀ ਇਹਨਾਂ ਨੂੰ।
ਹਾਂ, ਚਲੋ ਦੇਖ ਲਓ ਜੀ, ਤੁਸੀਂ ਇੱਧਰ ਤਸਵੀਰਾਂ ਦੇਖ ਲਓ ਕਿ ਹੁਣ ਰਸਤਾ ਜਿਹੜਾ ਬੰਦ ਕੀਤਾ ਜਾ ਰਿਹਾ ਪੈਟਰੋਲ ਪੰਪ ਵੱਲੋਂ ਕਿ ਕੋਈ ਵੀ ਹੁਣ ਗੱਡੀ ਇੱਥੇ ਤੇਲ ਪਵਾਉਣ ਨਾ ਆਵੇ, ਕਿਉਂਕਿ ਇਹਨਾਂ ਦਾ ਸਟਾਕ ਜਿਹੜਾ ਖਤਮ ਹੋ ਗਿਆ, ਨਾ ਡੀਜ਼ਲ ਤੇ ਨਾ ਪੈਟਰੋਲ। ਹੁਣ ਮਸ਼ੀਨ ਡਰਾਈ ਹੋ ਗਈ ਹੈ, ਡਰਾਈ ਹੋ ਗਿਆ ਪੰਪ, ਤੇ ਇਹਨਾਂ ਵੱਲੋਂ ਹੁਣ ਜਿਹੜਾ ਸਟਿੱਕਰ ਲਗਾ ਦਿੱਤਾ ਗਿਆ ਮਸ਼ੀਨਾਂ ਦੇ ਉੱਪਰ, ਨੋ ਪੈਟਰੋਲ ਨੋ ਡੀਜ਼ਲ ਦੇ। ਪਰ ਲੋਕ ਹੱਲੇ ਵੀ ਇੱਥੇ ਜਿਹੜਾ ਆ ਰਹੇ ਆ, ਪੰਪਾਂ ਤੋਂ ਬਰੰਗ ਹੁਣ ਵਾਪਸ ਮੁੜ ਰਹੇ ਆ, ਬੋਤਲਾਂ ਲੈ ਕੇ ਆ ਰਹੇ ਆ, ਕਿਉਂਕਿ ਲੋਕਾਂ ਨੇ ਕਾਫੀ ਸਟਾਕ ਕੀਤਾ ਹੈ। ਚਾਹੇ ਕੈਨੀਆਂ ਦੀ ਗੱਲ ਕੀਤੀ ਜਾਵੇ, ਬੋਤਲਾਂ ਦੀ ਗੱਲ ਕੀਤੀ ਜਾਵੇ, ਲੋਕ ਇੱਥੇ ਆ ਰਹੇ। ਹੱਲੇ ਵੀ ਤੁਸੀਂ ਦੇਖ ਸਕਦੇ ਪੰਪਾਂ ਦੇ ਉੱਪਰ ਜ਼ਰੂਰ ਇੱਥੇ ਲੋਕ ਖੜੇ ਆ, ਇੱਥੇ ਕੈਨੀਆਂ ਲੈ ਕੇ ਖੜੇ ਆ, ਕੈਨੀਆਂ ਬੋਤਲਾਂ ਹੱਥਾਂ ਦੇ ਵਿੱਚ ਫੜ ਕੇ ਖੜੇ ਆ। ਪਰ ਹੁਣ ਜਿਹੜਾ ਆਊਟ ਆਫ ਸਟਾਕ ਜਿਹੜਾ ਹੋ ਗਿਆ ਪੈਟਰੋਲ ਡੀਜ਼ਲ, ਤੇ ਇਹ ਪੰਪ ਵੀ ਜਿਹੜਾ ਡਰਾਈ ਹੋ ਗਿਆ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਲੋਕਾਂ ਦੀ ਜਿਹੜੀ ਇਹ ਸਮੱਸਿਆ ਆ ਤੇ ਇਹਦਾ ਸਰਕਾਰਾਂ ਵੱਲੋਂ ਹੱਲ ਕੀਤਾ ਜਾਂਦਾ ਹੈ, ਜਿਹੜੇ ਟਰੱਕ ਯੂਨੀਅਨਾਂ ਵੱਲੋਂ, ਟਰੱਕ ਆਪਰੇਟਰਾਂ ਵੱਲੋਂ ਜਿਹੜੇ ਸਟ੍ਰਾਈਕ ਕੀਤੀ ਗਈ ਹੈ, ਕਦੋਂ ਤੱਕ ਉਹ ਖਤਮ ਹੁੰਦੀ ਹੈ। ਕਿਉਂਕਿ ਹੱਲੇ ਜਿਹੜਾ ਪੈਟਰੋਲ ਪੰਪਾਂ 'ਤੇ ਇਹ ਨੌਬਤ ਆਈ ਹੈ, ਉਸ ਤੋਂ ਬਾਅਦ ਕਿਉਂਕਿ ਜਿਵੇਂ ਜਿਵੇਂ ਹੁਣ ਦਿਨ ਚੜ੍ਹ ਰਿਹਾ ਹੈ ਜਾਂ ਹੋਰ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਹੈ ਚਾਹੇ ਵਿੱਚ ਯੂਜ਼ ਆਉਣ ਵਾਲੀਆਂ ਚੀਜ਼ਾਂ ਹੈਗੀਆਂ, ਚਾਹੇ ਉਹ ਸਬਜ਼ੀਆਂ ਦੀ ਗੱਲ ਕੀਤੀ ਜਾਵੇ, ਫਲ ਫਰੂਟ ਦੀ ਗੱਲ ਕੀਤੀ ਜਾਵੇ, ਗੈਸ ਸਿਲੰਡਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਇਹ ਵੀ ਪਤਾ ਲੱਗਾ ਕਿ ਹੁਣ ਗੈਸ ਸਿਲੰਡਰ ਵਾਲਿਆਂ ਦੇ ਵੀ ਇਹੀ ਭੀੜ ਪੈਣੀ ਸ਼ੁਰੂ ਹੋਈ ਹੈ। ਉੱਥੇ ਵੀ ਜਿਹੜਾ ਲੋਕ ਸਿਲੰਡਰ ਲੈਣ ਦੇ ਲਈ ਵੀ ਆਪਣੇ ਵਾਰੀਆਂ ਦਾ ਇੰਤਜ਼ਾਰ ਕਰ ਰਹੇ ਆ ਤੇ ਫਟਾਫਟ ਜਿਹੜੇ ਸਿਲੰਡਰ ਲਏ ਜਾ ਰਹੇ ਆ ਕਿ ਤਾਂ ਕਿ ਰਸੋਈ ਦੇ ਵਿੱਚ ਜਿਹੜਾ ਕੰਮ ਆਉਣ ਵਾਲੇ ਜਿਹੜਾ ਸਿਲੰਡਰ ਹੈਗਾ ਆ, ਉਹਦੀ ਵੀ ਸਪਲਾਈ ਆਉਂਦੀ ਹੈ ਜਾਂ ਨਹੀਂ ਆਉਂਦੀ ਹੈਗੀ, ਕਿਉਂਕਿ ਯੂਨੀਅਨ ਦੀ ਜਿਹੜੀ ਸਟ੍ਰਾਈਕ ਹੈ ਉਹਦੇ ਕਰਕੇ ਜਿਹੜਾ ਟਰਾਂਸਪੋਰਟ ਜੇ ਨਹੀਂ ਚੱਲਦੀ ਹੈਗੀ ਤਾਂ ਫਿਰ ਸਪਲਾਈ ਜਿਹੜੀ ਸਿਲੰਡਰਾਂ ਦੀ ਵੀ ਨਹੀਂ ਆਊਗੀ, ਤੇ ਉਸ ਤਰੀਕੇ ਦੇ ਨਾਲ ਲੋਕ ਹੁਣ ਗੈਸ ਸਿਲੰਡਰ ਵੱਲ ਵੀ ਜਿਹੜਾ ਆਪਣਾ ਸਟਾਕ ਕਰਨ ਦੇ ਵਿੱਚ ਹੋਏ ਆ ਕਿ ਸਾਨੂੰ ਸਿਲੰਡਰ ਵੀ ਮਿਲ ਜਾਣ। ਦੇਖਦੇ ਹਾਂ ਹੁਣ ਕਦੋਂ ਤੱਕ ਲੋਕਾਂ ਦੀ ਇਸ ਸਮੱਸਿਆ ਨੂੰ ਜਿਹੜਾ ਸਰਕਾਰਾਂ ਹੱਲ ਕਰਵਾਉਂਦੀਆਂ ਹੈ ਤੇ ਜਿਹੜੇ ਟਰਾਂਸਪੋਰਟ ਵੱਲੋਂ ਸਟ੍ਰਾਈਕ ਕੀਤੀ ਗਈ ਹੈ ਉਹ ਕਦੋਂ ਤੱਕ ਖੁੱਲ੍ਹਦੀ ਹੈ। ਹਨੀ ਦੇ ਨਾਲ ਮਨੀਸ਼ ਬਾਵਾ।